ਅੱਜ ਮਿਤੀ 15/6/2025 ਦਿਨ ਐਤਵਾਰ ਨੂੰ ਮੁਹੱਲਾ ਬੋਗੜਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਅਤੇ ਹਾੜ ਮਹੀਨੇ ਦੀ ਪਵਿੱਤਰ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਅਤੇ ਠੰਡੀ ਨਮਕੀਨ ਲੱਸੀ ਦੀ ਛਬੀਲ ਲਗਾਈ ਗਈ। ਇਸ ਛਬੀਲ ਦੀ ਸੇਵਾ ਕਰਦਿਆਂ ਨਜ਼ਰ ਆਏ ਬਸਪਾ ਸ਼ਹਿਰੀ ਪ੍ਰਧਾਨ ਵਿਜੇ ਮਡਾਸ, ਅਮਨ ਮਡਾਸ, ਮੁਕੇਸ਼ ਕੁਮਾਰ, ਮੱਖਣ ਬੰਗੜ, ਹੈਪੀ ਪਾਲ, ਰਾਜ ਕੁਮਾਰ, ਪਾਰਸ ਕੁਮਾਰ, ਗਗਨਦੀਪ, ਯਸ਼ਪਾਲ ਅਤੇ ਗੁਲਜ਼ਾਰੀ ਲਾਲ ਬੰਗੜ। ਅਤੇ ਸੜਕ ਤੇ ਚਲਦੀਆਂ ਸੰਗਤਾਂ ਨੇ ਠੰਡੇ ਮਿੱਠੇ ਜਲ ਦੀ ਛਬੀਲ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਛਕੀ। ਸੋ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ।
ਜੈ ਕਬੀਰ, ਜੈ ਗੁਰੂ ਰਵਿਦਾਸ ਮਹਾਰਾਜ ਜੀ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਠੰਡੀ ਲੱਸੀ ਛਕ ਕੇ ਜਾਣੀ ਜੀ, ਨਮਕੀਨ ਲੱਸੀ ਆ, ਠੰਡੀ ਲੱਸੀ, ਨਮਕੀਨ, ਮਿੱਠਾ ਜਲ ਛਕ ਕੇ ਜਾਣਾ ਜੀ। ਮਿੱਠਾ ਜਲ ਛਕ ਕੇ ਜਾਣਾ ਜੀ ਮੇਰਾ ਵੀਰ ਜੀ, ਠੰਡੀ ਲੱਸੀ।